ਹੋਰ ਸਿੰਘ ਦੇ ਪਹਿਲਵਾਨ ਸਰਵਰ ਦੇ ਅਸੀਂ ਸਰਕਾਰੀ ਰਸਤਾ ਡੇ ਹਾਂ ਜੀ ਭਰਾਵੋ ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ ਐਸਐਚਓ ਸਾਹਿਬ ਕੋਲ ਇਹਨੇ ਮੌਕਾ ਵੇਖਿਆ ਜਾ ਕੇ ਮੌਕਾ ਵੇਖ ਕੋ ਦਾ ਕਿ ਤੁਸੀਂ ਰਸਤਾ ਚਾਲੂ ਕਰੋ ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸਿਓ ਜੀ ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੂੜੇ ਨੂੰ ਸੱਟਾਂ ਲਾ ਕੇ ਨੇ ਉਹ ਵੀ ਇਥੇ ਦਾਖਲ ਹੋਇਆ ਅੱਜ ਇਹਨਾਂ ਨੇ ਸਰਪੰਚ ਸਾਡਾ ਮਾਰਦਾ ਜਿਹੜਾ ਮੁਸਰਪੰਚ ਦਾ ਭਰਾ ਨਰਮਨ ਸਿੰਘ ਮਨੂੰ ਧਮਕੀ ਦਿੱਤੀ ਰਾਤ 10 ਵਜੇ ਮਨੂੰ ਲਫ ਫੋਨ ਆਇਆ ਜੀ ਉਹਦਾ ਸਰਵਣ ਸਰਵਣ ਸਿੰਘ ਅੰਗਲੈਂਡ ਤੋਂ ਆਦਾ ਸਵੇਰੇ ਕਲੰਦਰ ਤੋਂ ਜਾ ਕੇ ਕੋ ਤੇਰਾ 10 ਸਾਲਾਂ ਦਾ ਮੂੜਾ ਚੁੱਕ ਕੇ ਮਾਰਦਾ ਸਕੂਲ ਮੈਂ ਵੀ ਮਨੂੰ ਪਾਰੋ ਮੇਰਾ ਭਰਾ ਬਾਰਦਾ ਜੀ ਕਲੰਨੌਰ ਦੇ ਪਿੰਡ ਸ਼ੂਰ ਦੇ ਬੰਦ ਤੋਂ ਮੈਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਤਦ ਗਰੇ ਸਰਪੰਚ ਜਮਨਾ ਦੇ ਪ੍ਰਧਾਨ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਡੁੱਪਿੰਟ ਦੇ ਵਿਅਕਤੀ ਜਿਸ ਦਾ ਨਾਮ ਲਾ ਆਈਸੀ ਫੌਜੀ ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰਕੀਆਂ ਉਸੇ ਮੌਕੇ ਤੇ ਪਹੁੰਚਿਆ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ ਔਰ ਸਾਡੇ ਮਾਨਯੋਗ ਅਸਤੀ ਸਾਹਿਬ ਅਨੁਸਾਰ ਜੇ ਅਸੀਂ ਜਿਹੜੀਆਂ ਉਹਨਾਂ ਵੱਲੋਂ ਟੀਮਾਂ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਕਰ ਹੋ ਰਹੇ ਨੇ ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਐਟਲੀ ਸੀ ਐਪਾਇਰ ਰਿਪੋਰਟ ਕਰਕੇ ਤੇ ਅਸੀਂ ਟੀਮਾਂ ਬਣਾ ਕੇ ਰੇਡ ਜਿਹੜੇ ਸ਼ੁਰੂ ਕਰਵਾ ਦਿੱਤੇ ਨੇ ਔਲਰੇਡੀ ਬਹੁਤ ਜਲਦ ਸੀ ਜਿਹੜੇ ਇਹਦੇ ਦੋਸ਼ੀ ਨੇ ਆਇਡੈਂਟੀਫਾਈਡ ਨੇ ਉਹਨਾਂ ਨੂੰ ਉਪਤਾਰ ਕਰਾਂਗੇ ਔਰ ਉਹਨਾਂ ਨੂੰ ਪੜਤੀ ਸਾਡਾ ਜਿਹੜੀ ਆ ਉਹ ਗੱਤ ਹੈ ਜੇ ਜੇ ਗੋਲੀਆਂ ਜਿਹੜੇ ਮੋਟੋ ਮਿੰਟ ਜਿੱਦਾਂ ਪਾਦਦੀ ਗਏ ਹਾਂਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਸੋ ਕਿ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਅਸੀਂ ਸਿਵਲ ਹਸਪੀਟਲ ਦੇ ਵਿੱਚ ਆ ਕੇ ਦੇਖਿਆ ਕਿ ਉਹਨਾਂ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਸੀ ਪਰ ਸਿਹਾਰ ਜਿਹੜਾ ਹੈਗਾ ਆ ਅਸੀਂ ਇਹਦੇ ਵਿੱਚ ਸਾਡਾ ਜਿਹੜਾ ਪਹਿਲਾ ਟਾਰਗੇਟ ਹੈਗਾ ਉਹ ਇਹ ਹੈਗਾ ਕਿ ਅਸੀਂ ਜਲਦ ਤੋਂ ਜਲਦੀ ਜਿਹੜੇ ਸਾਡੇ ਇਸ ਮੁਕਦਮੇ ਦੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਾਂਗੇ ਇਹਦੀ ਕੋਈ ਸੀਸੀਟੀਵੀ ਫੋਟੋ ਜੀ ਵੀ ਕੋਈ ਹੈ ਕਿ ਤਕ। ਫਿਲਹਾਲ ਅਜੇ ਤੱਕ ਕੋਈ ਵੀ ਸੀਸੀਟੀਵੀ ਫੋਟੋ ਸਾਨੂੰ ਨਹੀਂ ਮਿਲੀ ਇਹਦੇ। ਬਟ ਅਸੀਂ ਉਹੀ ਪ੍ਰਵਾਰਤਨਾਮਾ ਦੇ ਨਾਲ ਜਾਪਾ ਕਿ ਜਿਹੜਾ ਮੌਕਾ ਆਇਆ ਜਗਾ ਮੌਕੇ ਦੇ ਸਾਰੇ ਜਿਹੜਾ ਥੀਸ ਕਰਕੇ ਉਸ ਨੂੰ ਉਹ ਦਿਾਰੇ ਦੁਆਲੇ ਦੇ ਸਾਰੇ ਏਰੀਆ ਨੂੰ ਜਿਹੜਾ ਉਹ ਸਰਚ ਕਰਤੀ ਉਸ ਜਿਹੜੀ ਬਸੀ ਸੀ ਫੋਟੋ ਜਿਹੜੀ ਯੂਨੀਵਰਸਿਟੀ ਸਭਾਬਸ ਦੀ ਤੇ ਆਂਦੀ। ਅਗਲੀ ਚਾਰ ਵੀ ਜਿਹੜੀ ਉਪਲਬਧ। ਇਹ ਪੁਰਾਣੀ ਰਜਿਸਟਰੀ ਦਾ ਕੋਈ ਗੈਨਸਟਰ ਵਰਗਾ। ਫਿਲਹਾਲ ਮੁਢਲੀ ਪੁਸ਼ਗਿਸ਼ਤੋਂ ਇਹੀ ਸਾਹਮਣੇ ਆਇਆ ਕਿ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਆ ਉਹ ਇੱਕ ਗਲੀ ਬਣਾਉਣ ਦੀ ਸਜਾਰੀ ਸੀਗੀ ਕਿਉਂਕਿ ਸਰਕਾਰੀ ਗਲੀ ਦਾ ਦਸੂਦਮ ਕੋਈ ਜਿਹੜਾ ਲਫਰੀਨ ਦਾ ਫੌਜੀ ਹੈ ਤੇ ਇਸ ਦਾ ਪਰਿਵਾਰ ਹੈ ਉਹ ਗਲੀ ਬਣਾਉਣ ਤੋਂ ਉਹਨਾਂ ਨੂੰ ਰੋਕਦੇ ਸੀਗੇ ਜੋ ਇਸ ਦੇ ਬਾਬਤ ਜਿਹੜਾ ਹੈਗਾ ਇਹ ਝਗੜਾ ਹੋਇਆ ਤੇ ਇਸ ਦੇ ਵਿੱਚ ਅੱਜ ਜਿਹੜਾ ਹੈਗਾ ਇਹ ਹਾਰੀ